ਬਠਿੰਡਾ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਪਾਰਕ ਵਿੱਚ ਸ਼੍ਰੋਮਣੀ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਜਸਵੀਰ ਸਿੰਘ ਗੜ੍ਹੀ, ਬਹੁਜਨ ਸਮਾਜ ਪਾਰਟੀ ਦੇ ਪੰਜਾਬ ਇੰਚਾਰਜ ਕੁਲਦੀਪ ਸਿੰਘ ਸਰਦੂਲਗੜ੍ਹ ਅਤੇ ਸੂਬਾ ਸਕੱਤਰ ਪੰਜਾਬ ਮੀਨਾ ਰਾਣੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ।
ਬਾਬਾ ਜੀਵਨ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਜੀਵਨ ਸਿੰਘ ਜੀ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ।
ਕਰਦਾ ਹੈ। ਸਾਡੇ ਮਿਸ਼ਨਰੀ ਕਲਾਕਾਰ ਸਰਦਾਰ ਬਲਵਿੰਦਰ ਸਿੰਘ ਜੀ ਟਿਵਾਣਾ ਆਪਣਾ ਮਿਸ਼ਨਰੀ ਗੀਤ ਲੈ ਕੇ ਆਉਣਗੇ। ਸਰਦਾਰ ਬਲਵਿੰਦਰ ਸਿੰਘ ਜੀ ਟਿਵਾਣਾ।
ਲੈ ਕੇ ਕਲਗੀ ਧਰ ਤੋਂ ਪਾਤਰਾ, ਉਹ ਦਿੱਤਾ ਚਰਨੀਂ ਸੀਸ ਨਿਵਾ। ਬੰਦਾ ਸਿੰਘ ਬੜਾ ਤੇਰੇ ਬਣ ਗਿਆ, ਉਹ ਮੇਰਾ ਮਹਾਦੇਵ ਨਾਮ ਬਦਲਾ। ਇਹਦੇ ਪਰ ਪਰ ਦੌੜੇ ਕੰਬਲੇ, ਗਿਆ ਕੋਨੇ ਅੱਖਾਂ ਵਿੱਚ ਜਿਹਾ। ਸੱਜਾ ਹੱਥ ਗਿਆ ਤਲਵਾਰ ਤੇ, ਉਹ ਦਿੱਤਾ ਯਾਰ ਸ਼ਹਿਰ ਉਹ ਪ੍ਰਗਟਿਆ ਬੱਲ ਸਰਹੰਦ ਦੇ ਉਹ ਇੱਕ ਚਰਬ ਨਿਗਾਰੇ ਦਾ ਸ੍ਰੀ ਸਾਹਿਬ ਤੇ ਖੰਡੇ ਲਿਖਦੇ ਕਰਦਾ ਕਰਦਾ ਸਭ ਸਦਾ।
4 ਸਾਲ ਦੇ ਪੁੱਤ ਦਾ ਕਲੇਜਾ ਕੱਢ ਕੇ ਫਕਰ ਸੀ ਯਾਰ ਬਾਦਸ਼ਾਹ ਨੇ ਮੂੰਹ ਦੇ ਵਿੱਚ ਪਾਇਆ। ਤੇਰੇ ਪੁੱਤਰ ਨੂੰ ਜਿੰਨਾ ਤੜਫਾਉਣਗੇ, ਤੇਰੇ ਪੁੱਤਰ ਨੂੰ ਜਿੰਨਾ ਤੜਫਾਉਣਗੇ, ਤੈਨੂੰ ਉਹਨਾਂ ਗ੍ਰਿਸਤ ਦਾ ਮੋਹ ਜਾਵੇ। ਪੱਤਾ ਹਿੱਲੇ ਤੇ ਬੱਚਾ ਲੁਕੋ ਲੈਂਦਾ, ਪੱਤਾ ਹਿੱਲੇ ਤੇ ਬੱਚਾ ਲੁਕੋ ਲੈਂਦਾ। ਐਨਾ ਜ਼ੁਲਮ ਢਾਂ ਨਵਾਬੀਆਂ ਨੇ, ਜਾ ਬਰਾਗੀਆਂ ਲੋਕਾਂ ਦੀ ਬਾਂਹ ਫੜ, ਜਾ ਬਰਾਗੀਆਂ ਲੋਕਾਂ ਦੀ ਬਾਂਹ ਫੜ, ਜਿੱਥੇ ਬਾਗੀਆਂ ਨੂੰ ਮੋਹਾ ਬਰਾਗੀਆਂ ਨੇ, ਜਿੱਥੇ ਬਾਗੀਆਂ ਨੂੰ ਮੋਹਾ ਬਰਾਗੀਆਂ ਨੇ। ਸਾਡਾ ਯੁੱਧ ਦੇ ਕਰ ਫਿਰ ਤੂੰ ਯੁੱਧ ਹੁੰਦਾ, ਓ ਮਾਛੀ ਵਾਲੇ ਨਾ ਮੈਨੂੰ ਪਨਾਹ ਮਿਲਦੀ। ਤੈਨੂੰ ਕਿਰਤੀ ਕਹੋ ਕਿਰਤੀ ਬ੍ਰਾਹਮਣ ਦੀ ਜੁੱਤੀ ਨੂੰ ਗੰਢ ਕੇ ਤੂੰ ਤੁੱਲ ਲੈ ਲਿਆ ਗੰਗਾ ਦੇ ਨਾਮ ਵਰਗਾ। ਬੇਦੋਸ਼ੀ ਹਰ ਚੋਟੀ, ਬੇਦੋਸ਼ੀ ਹਰ ਚੋਟੀ ਛਡਾਉਣ ਖਾਤਰ ਤੇ ਤੇਰਾ ਕੋਲਿਆ ਮਰਨ ਮਰਾਉਣ ਵਰਗਾ। ਤੇਰੀ ਰੰਬੀ ਨੇ, ਔਰ ਤੇਰੀ ਰੰਬੀ ਨੇ ਭਰਮ ਦੇ ਖੇਦ ਪਾੜੇ। ਉਹ ਕਹਿੰਦਾ ਘੋਗਰ ਦੀ ਪਿੱਠ ਵੀ ਨਾ ਲਾਇਆ ਕਰੋ, ਇਹਨਾਂ 'ਚ ਕੁਛ ਨਹੀਂ ਮਿਲਣਾ, ਸਤਿਗੁਰ ਰਵਿਦਾਸ ਮਹਾਰਾਜ ਦਾ ਸਰੋਹ।
ਬਹੁਤ ਹੀ ਸਤਿਕਾਰਯੋਗ ਭੈਣ ਮੀਨਾ ਰਾਣੀ ਜੀ, ਐਗਜ਼ੈਕਟਿਵ ਬਾਡੀ ਮੈਂਬਰ ਪੰਜਾਬ, ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਭੈਣ ਮੀਨਾ ਰਾਣੀ ਜੀ।
ਸਾਹਮਣੇ ਬੈਠੇ ਸਾਰੇ ਬਹੁਤ ਹੀ ਸਤਿਕਾਰਯੋਗ ਵੀਰੋ, ਭੈਣੋ, ਭਰਾਵੋ ਤੇ ਬੱਚਿਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। पानी का मटका खाली है, पानी का मटका खाली है, देश में कंगाली है। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰਦਾਰ ਮਨਦੀਪ ਸਿੰਘ ਸਰਦੂਲਗੜ੍ਹ, ਇੰਚਾਰਜ ਬਹੁਜਨ ਸਮਾਜ ਪਾਰਟੀ ਪੰਜਾਬ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਤਖਤ ਬਦਲ ਦਿਓ, ਤਾਜ ਬਦਲ ਦਿਓ।
ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹ ਗੁਲਾਮ ਹੁੰਦੀਆਂ ਨੇ। ਉਹ ਸਾਥੀਓ, ਆਪਾਂ ਪਿਛਲੇ ਸਮੇਂ ਦੇ ਵਿੱਚ ਸਾਰਾ ਕੁਝ ਦੇਖਿਆ ਹੀ ਹੈ। ਆਪਾਂ ਬਦਲਾਅ ਦੀਆਂ ਗੱਲਾਂ ਕੀਤੀਆਂ,
ਕਿ ਬਾਬਾ ਜੀਵਨ ਸਿੰਘ ਜੀ ਦਾ ਆਪਾਂ ਵਧੀਆ ਢੰਗ ਨਾਲ ਕੁਝ ਕਰਨਾ ਚਾਹੁੰਦੇ ਆ ਤਾਂ
ਗੱਲ ਸਿੱਖ ਇਤਿਹਾਸ ਦੀ ਕੀਤੀ ਜਾਵੇ ਤਾਂ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਿੰਘਾਂ ਸਿੰਘਣੀਆਂ ਦੀਆਂ ਕੁਰਬਾਨੀਆਂ ਨੇ। ਇਹਨਾਂ ਮਹਾਨ ਸ਼ਖਸੀਅਤਾਂ ਦੇ ਵਿੱਚ ਇੱਕ ਮਹਾਨ ਸ਼ਖਸੀਅਤ ਬਾਬਾ ਜੀਵਨ ਸਿੰਘ ਜੀ ਦੀ ਵੀ ਬਹੁਤ ਵੱਡੀ ਕੁਰਬਾਨੀ ਹੈ, ਜੋ ਕਿ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਖਿਤਾਬ ਦਿੱਤਾ ਸੀ।
ਨੂੰ ਭਰੋਸਾ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਿੰਨਾ ਕੁ ਅਸੀਂ ਕਰ ਸਕੇ ਸਾਰੇ ਰਲ ਕੇ ਇਹਨੂੰ ਇਹੀ ਇਹ ਤੋਂ ਦੁੱਗਣਾ ਤਿੱਗਣਾ ਵਧਾਉਂਦੇ ਚੱਲਾਂਗੇ। ਤੁਹਾਡਾ ਆਸ਼ੀਰਵਾਦ ਚਾਹੀਦਾ, ਤੁਹਾਡਾ ਸਿਰ ਤੇ ਹੱਥ ਚਾਹੀਦਾ ਤੇ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ ਪੰਜਾਬ ਦੀ ਧਰਤੀ ਤੇ 70 ਤੇ 50 ਫੁੱਲ ਇਹਨਾਂ ਨੂੰ ਜਿਹੜੇ ਹੈ ਨਾਗ ਆਰਐਸਐਸ ਦੇ ਛੱਡੇ ਹੋਏ, ਇਹਨਾਂ ਨੂੰ ਸਬਕ ਭੈਣੋ ਤੁਸੀਂ ਸਿਖਾਉਣਾ। ਸਾਡੀਆਂ ਮਾਵਾਂ ਨੇ, ਸਾਡੇ ਬੱਚਿਆਂ ਨੇ, ਲੀਡਰਾਂ ਨੂੰ ਤਾਂ ਆਪਾਂ ਮਹੀਨੇ ਤੋਂ ਕਹਿ ਦਾਂਗੇ ਆ ਜਾਣਗੇ, 2 ਮਹੀਨੇ ਤੋਂ ਆ ਜਾਣਗੇ। ਆਪਣਾ ਕੰਮ ਆਪਾਂ ਆਪ ਸਾਂਭੀਏ, ਦੂਜਿਆਂ ਨੂੰ ਗਾਲਾਂ ਦੇਣ ਤੋਂ ਨਾ ਕੋਈ ਵਿਸ਼ਵਾਸ ਨਹੀਂ। ਆਪਣੇ 'ਚ ਸੁਧਾਰ ਲਿਆ ਕੇ ਆਪਣੀ ਮੂਵਮੈਂਟ ਨੂੰ ਖੜੀ ਕਰੀਏ ਤਾਂ ਕਿ ਆਉਣ ਵਾਲੇ ਤਾਂ ਬੜਾ ਨਾਰੇ ਦੋ ਤਿੰਨ ਲਾ ਕੇ ਮੈਂ ਰਜਾ ਲੈਣਾ।
ਸਤਿਕਾਰਯੋਗ ਸਾਥੀਓ, ਜਿਹੜੀ ਲੜਾਈ ਅਸੀਂ 75 ਸਾਲਾਂ ਤੋਂ, ਜੇ ਅਸੀਂ ਕਹੀਏ ਵੀ ਦੇਸ਼ ਆਜ਼ਾਦ ਹੋ ਗਿਆ, ਆਜ਼ਾਦ ਨਹੀਂ ਹੋਇਆ, ਅਸੀਂ ਗੁਲਾਮ ਹਾਂ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇਹ ਉਹ ਭੜੰਮ ਚੌਧਰੀਆਂ ਦਾ ਦੋਸ਼ ਨਹੀਂ। ਅੱਜ ਅਸੀਂ ਬਾਬਾ ਜੀਵਨ ਸਿੰਘ ਜੀ ਦਾ ਉਹ ਜਨਮ ਦਿਨ ਮਨਾ ਰਹੇ ਹਾਂ। ਸਾਨੂੰ ਅੱਜ ਜਿੰਨੇ ਵੀ ਆਏ ਆ ਇੱਥੋਂ ਉਸ ਗੁਰੂ ਦੇ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਇੱਥੋਂ ਪ੍ਰਣ ਕਰਕੇ ਜਾਣਾ ਪਊਗਾ।
ਇਹ ਕਨਵੈਨਸ਼ਨਾਂ ਸਾਹਿਬ ਕਾਸ਼ੀ ਰਾਮ ਜੀ ਨੇ ਅਸੀਂ ਕਿਤੇ ਭੁੱਲ ਨਾ ਜਾਈਏ ਮਹਾਂਪੁਰਸ਼ਾਂ ਦੀ ਕੁਰਬਾਨੀ ਨੂੰ ਇਸ ਬੈਨਰ ਥੱਲੇ ਖੜੀਆਂ ਕੀਤੀਆਂ ਸੀ, ਸ਼ੁਰੂ ਕੀਤੀਆਂ ਸੀ ਔਰ ਪਿਛਲੇ 37 ਸਾਲਾਂ ਤੋਂ ਪੂਰੇ ਦੇਸ਼ ਵਿੱਚ ਚੱਲ ਰਹੀਆਂ, ਜਿਨ੍ਹਾਂ ਦਾ ਮਕਸਦ ਹੈ ਬਹੁਜਨ ਸਮਾਜ ਨੂੰ ਜਗਾਉਣਾ। ਅੱਜ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਆ। ਬਾਬਾ ਜੀਵਨ ਸਿੰਘ ਜਿਨ੍ਹਾਂ ਨੂੰ ਦਸ਼ਮੇਸ਼ ਪਿਤਾ ਨੇ ਗਲ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਕਿਹਾ, ਸਿੱਖ ਜਗਤ ਦੇ ਵਿੱਚ ਸ਼੍ਰੋਮਣੀ ਸ਼ਹੀਦ ਦਾ ਰੁਤਬਾ ਪ੍ਰਾਪਤ ਹੈ। ਔਰ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਅੰਸ਼ ਔਰ ਵੰਸ਼ ਹੈ, ਜਿਹੜੀਆਂ ਦਲਿਤ ਔਰ ਪਛੜੀਆਂ ਸ਼੍ਰੇਣੀਆਂ ਆ, ਅੱਜ ਜਿੱਥੇ ਦਸ਼ਮੇਸ਼ ਪਿਤਾ ਚਮਕੌਰ ਦੀ ਗੜ੍ਹੀ 'ਚ ਗਰੀਬਾਂ ਦੇ ਸਿਰ ਤੇ ਕਲਗੀ ਲਾਉਂਦੇ ਸੀ, ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ, ਉੱਥੇ ਅੱਜ ਅਸੀਂ 2022 'ਚ ਦੇਖ ਰਹੇ ਹਾਂ ਪੰਜਾਬ 'ਚ ਕਿ ਦਲਿਤਾਂ ਔਰ ਪਛੜੇ ਵਰਗਾਂ ਨਾਲ ਗਾਲੀ ਗਲੋਚ ਹੋ ਰਿਹਾ। ਅੱਗੇ ਗਾਲੀ ਗਲੋਚ ਪਿੰਡ ਦੀ ਉੱਚੀ ਜਾਤ ਕਰਦੀ ਸੀ, ਅੱਜ ਰਾਜਨੀਤਿਕ ਦਲ ਕਰਦੇ ਆ। ਕਾਂਗਰਸ ਪਾਰਟੀ ਨੇ ਆਪਣੀ ਹਾਰ ਦਾ ਕਾਰਨ ਇਹ ਦੱਸਿਆ 2022 ਦੇ ਵਿੱਚ ਕਿ ਅਸੀਂ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾਤੀਆਂ। ਇਹ ਚੰਨੀ ਦੇ ਉੱਤੇ ਜਾਖੜ ਦਾ ਕਮੈਂਟ ਸੀ। ਤੇ ਜੇ ਅੱਜ ਵੀ ਦਲਿਤਾਂ ਪਛੜਿਆਂ ਨੂੰ ਕਾਂਗਰਸ ਵਰਗੀ ਪਾਰਟੀ ਪੈਰਾਂ ਦੀਆਂ ਜੁੱਤੀਆਂ ਦੱਸ ਰਹੀ ਆ, ਇਹਦਾ ਮਤਲਬ ਆਜ਼ਾਦੀ ਦੇ 75 ਸਾਲਾਂ ਦੇ ਵਿੱਚ ਦਲਿਤਾਂ ਔਰ ਪਛੜੇ ਵਰਗਾਂ ਨੂੰ ਇਸ ਗੁਲਾਮੀ ਦੇ ਖਿਲਾਫ ਖੜੇ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਨੇ 178 ਲਾਅ ਅਫਸਰਾਂ ਦੀਆਂ ਪੋਸਟਾਂ 'ਚ ਲਿਖ ਕੇ ਦਿੱਤਾ ਕਿ ਦਲਿਤ ਔਰ ਪਛੜੇ ਵਰਗਾਂ ਨੂੰ ਅਨੁਸੂਚਿਤ ਜਾਤੀ ਦੀਆਂ 39 ਬਰਾਦਰੀਆਂ, OBC ਪਛੜੇ ਵਰਗਾਂ ਦੀਆਂ, ਜਿਨ੍ਹਾਂ ਨੂੰ ਅਸੀਂ ਪਿੰਡਾਂ 'ਚ ਚੋਰ, ਨਾਈ, ਛੀਂਬਾ, ਤਰਖਾਨ, ਲੁਹਾਰ, ਸੁਨਿਆਰ ਕਹਿੰਦੇ ਆ, ਘੁਮਿਆਰ ਕਹਿੰਦੇ ਆ, ਉਹਨਾਂ ਦੀਆਂ 75 ਬਰਾਦਰੀਆਂ, ਇਹਨਾਂ ਨੂੰ ਇਸ ਕਰਕੇ ਰਿਜ਼ਰਵੇਸ਼ਨ ਨਹੀਂ ਦਿੱਤੀ। ਆਮ ਆਦਮੀ ਪਾਰਟੀ ਕਹਿੰਦੀ ਕਿ ਇਹ ਨਲਾਇਕ ਕੌਮਾਂ ਨੇ, ਇਨਐਫੀਸ਼ੀਐਂਟ ਕੌਮਾਂ ਨੇ। ਇਹ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਦਾਇਰ ਕਰਕੇ ਕਿਹਾ। ਰਾਜਸਥਾਨ ਦੇ ਵਿੱਚ ਪਾਣੀ ਦੇ ਘੜੇ ਨੂੰ ਹੱਥ ਲਾਉਣ ਤੇ 9 ਸਾਲ ਦਾ ਬੱਚਾ ਕੁੱਟ-ਕੁੱਟ ਕੇ ਮਾਰਤਾ। ਮਲੇਰਕੋਟਲੇ ਦੇ ਵਿੱਚ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਅੰਸ਼-ਵੰਸ਼ ਮਜ਼੍ਹਬੀ ਸਿੱਖ ਭਾਈਚਾਰੇ ਦਾ ਗ੍ਰੰਥੀ ਸਿੰਘ ਮਲੇਰਕੋਟਲੇ ਦੇ ਅਬਦੁੱਲਾਪੁਰ ਪਿੰਡ ਦੇ ਵਿੱਚ ਦਾੜ੍ਹੀ ਪੁੱਟੀ ਗਈ, ਜੂੜਾ ਪੁੱਟਿਆ ਗਿਆ, ਪੱਗ ਖਿਲਾਰੀ ਗਈ, ਉਹਦਾ ਮੂੰਹ ਕਾਲਾ ਕੀਤਾ ਗਿਆ। ਔਰ ਇਸ ਦੇਸ਼ ਦਾ ਜੋਰਾਵਰ ਨੂੰ ਸਬਰ ਨਹੀਂ ਆਉਂਦਾ, ਇਹ ਚਾਰ ਜਣੇ ਇੱਕ ਜੱਗ ਵਿੱਚ ਮੂਤ ਕਰਦੇ ਆ ਔਰ ਪਿਲਾਉਣ ਦੀ ਕੋਸ਼ਿਸ਼ ਕਰਦੇ। ਇਹੋ ਜਿਹੇ ਹਾਲਾਤਾਂ 'ਚ ਬਹੁਜਨ ਸਮਾਜ ਪਾਰਟੀ ਨੇ ਪ੍ਰੋਗਰਾਮ ਲਿਖਿਆ ਆ ਕਿ ਗਲੀ ਗਲੀ ਕੂਚੇ ਕੂਚੇ ਜਾ ਕੇ ਜਿੱਥੇ ਗੁਰੂਆਂ ਮਹਾਂਪੁਰਸ਼ਾਂ ਦੇ ਦਿਨ ਦੇਸਿਆਂ ਨੂੰ ਮਨਾਉਣਾ, ਉੱਥੇ ਆਜ਼ਾਦੀ ਦੇ 75 ਸਾਲਾਂ 'ਚ ਦਲਿਤ ਔਰ ਪਛੜਾ ਵਰਗ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਗੁਲਾਮ ਕਿਉਂ ਆ, ਆਜ਼ਾਦੀ ਅੱਜ ਤੱਕ ਕਿਉਂ ਨਹੀਂ, ਦੁਖੀ ਔਰ ਪੀੜਤ ਕਿਉਂ ਆ, ਗਰੀਬ ਲਾਚਾਰ ਕਿਉਂ ਆ, ਇਹਨਾਂ ਮੁੱਦਿਆਂ ਤੇ ਲੈ ਕੇ ਅਸੀਂ ਸੜਕ ਦੇ ਉੱਤੇ ਉਤਰੇ। ਭੈਣ ਕੁਮਾਰੀ ਮਾਇਆਵਤੀ ਜੀ ਚਾਰ ਚਾਰ ਵਾਰ ਸੂਬੇ ਦੇ ਮੁੱਖ ਮੰਤਰੀ ਬਣੇ। ਬਹੁਜਨ ਸਮਾਜ ਪਾਰਟੀ ਦਾ ਨਾਰਾ ਸੀ ਦਲਿਤਾਂ ਔਰ ਪਛੜੇ ਵਰਗਾਂ ਨੂੰ ਬਰਾਬਰ ਦਾ ਹਿੱਸਾ ਦੇਣ ਲਈ ਧਨ, ਧਰਤੀ, ਜ਼ਮੀਨ ਦੇ ਵਿੱਚ। ਪਾਰਟੀ ਦਾ ਨਾਰਾ ਸੀ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਗੁਰੂਆਂ ਦਾ ਨਾਰਾ ਸੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਕਿਰਤ ਕਰੋ ਵਾਲਾ ਨਾਰਾ ਮੰਨਿਆ ਗਿਆ, ਨਾਮ ਜਪੋ ਵਾਲਾ ਨਾਰਾ ਮੰਨਿਆ ਗਿਆ। ਹਰ ਸਪੀਕਰ ਦੇ ਵਿੱਚ ਗੁਰੂ ਸਾਹਿਬ ਨੂੰ ਯਾਦ ਕਰਕੇ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾਂਦਾ, ਪਰ ਵੰਡ ਛਕੋ ਦਾ ਨਾਰਾ ਅੱਜ ਤੱਕ ਵੀ ਪੰਜਾਬ 'ਚ ਲਾਗੂ ਨਹੀਂ ਹੋਇਆ। ਦਲਿਤ ਪਛੜਾ ਅੱਜ ਵੀ ਬੇਜ਼ਮੀਨਾ ਕਿਉਂ ਆ? ਅੱਜ ਵੀ ਦਲਿਤ ਔਰ ਪਛੜਾ ਵਰਗ ਮਲੂਕਾ, ਜਿੱਥੇ ਤੋਂ ਸੂਬੇ ਦੇ ਵਿੱਚ ਕੈਬਨਿਟ ਮੰਤਰੀ ਰਿਹਾ ਹੋਵੇ, ਉਸ ਪਿੰਡ ਦੇ ਵਿੱਚ ਅੱਜ ਵੀ ਇਹ ਸਪੀਕਰ ਤੋਂ ਅਨਾਉਂਸਮੈਂਟ ਹੋਵੇ ਕਿ ਦਲਿਤਾਂ ਪਛੜਾ ਵਰਗਾਂ ਦੀਆਂ ਜਿਹੜੀਆਂ ਔਰਤਾਂ ਆ ਉਹ ਪਿਛਲੇ ਕੁਰਸੀਆਂ ਤੇ ਜਾ ਕੇ ਬਹਿ ਜਾਣ, ਇਸ ਤੋਂ ਵੱਡੀ ਸ਼ਰਮਨਾਕ ਗੱਲ ਹੋਰ ਕਿਆ ਹੋ ਸਕਦੀ ਆ? ਮਹਿਰਾਜ ਪਿੰਡ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਪਿੰਡ, ਮੁੱਖ ਮੰਤਰੀ ਦਾ ਪਿੰਡ ਹੋਵੇ, ਦਲਿਤਾਂ ਪਛੜੇ ਵਰਗਾਂ ਦੇ ਬੱਚੇ ਉਹਨਾਂ ਦੀਆਂ ਗਲੀਆਂ ਵਿੱਚ ਸੀਵਰੇਜ ਦਾ ਇੰਨਾ ਪਾਣੀ ਹੋਵੇ ਕਿ ਉਹ ਲੋਕ, ਕਿ ਦਲਿਤਾਂ ਔਰ ਪਛੜੇ ਵਰਗਾਂ ਦੇ ਬੱਚੇ ਸਕੂਲ ਜਾਣ ਦੇ ਲਈ, ਵਿੱਦਿਆ ਲੈਣ ਦੇ ਲਈ ਉਹ ਗਲੀ ਚੋਂ ਨਾ ਲੰਘ ਕੇ ਜਾ ਸਕਣ, ਕੰਧ ਕੋਠੇ ਟੱਪ ਕੇ ਇੱਕ ਕੋਠੇ ਤੋਂ ਦੂਜਾ ਕੋਠਾ, ਦੂਜੇ ਕੋਠੇ ਤੋਂ ਤੀਜਾ ਕੋਠਾ ਤੇ ਸਕੂਲ ਪੁੱਜਦੇ ਹੋਣ। ਇਹੋ ਜਿਹਾ ਜਿਹੜਾ ਹਾਲ ਵਾ ਪੂਰੇ ਪੰਜਾਬ ਦੇ ਵਿੱਚ ਬੜੇ ਬੁਰੇ ਹਾਲਾਤ ਹੈ, ਦੇਸ਼ ਦੇ ਵਿੱਚ ਬੁਰੇ ਹਾਲਾਤ ਹੈ। ਭੈਣ ਕੁਮਾਰੀ ਮਾਇਆਵਤੀ ਜੀ ਜਦੋਂ ਮੁੱਖ ਮੰਤਰੀ ਬਣੇ, ਗਰੀਬਾਂ ਨੂੰ 4 3-3 ਕਿੱਲੇ ਜ਼ਮੀਨ ਦੇ ਵੰਡੇ ਗਏ, 11 ਲੱਖ ਕਿੱਲਾ ਜ਼ਮੀਨ ਦਾ ਵੰਡਿਆ ਗਿਆ।
ਗਰੀਬਾਂ ਦੇ ਲਈ ਜਿਹੜੀਆਂ ਬੈਕਲੌਗ ਸੀ ਨੌਕਰੀਆਂ ਦਾ, ਸ਼ਡਿਊਲ ਕਾਸਟ ਭਾਈਚਾਰਿਆਂ ਦਾ, ਬੈਕਵਰਡ ਭਾਈਚਾਰਿਆਂ ਦਾ, ਉਹ ਖਤਮ ਕੀਤਾ ਗਿਆ ਔਰ ਲੱਖਾਂ ਨੌਕਰੀਆਂ ਭਰੀਆਂ ਗਈਆਂ। OBC ਭਾਈਚਾਰਾ, ਜਿਹਦੀਆਂ ਪੰਜਾਬ ਦੇ ਵਿੱਚ 75 ਬਰਾਦਰੀਆਂ ਆ, ਦੇਸ਼ ਵਿੱਚ 3743 ਬਰਾਦਰੀਆਂ, 3743, ਉਹਨਾਂ ਨੂੰ ਮੰਡਲ ਕਮਿਸ਼ਨ ਰਿਪੋਰਟ ਦਿੱਤੀ ਗਈ, ਨੌਕਰੀਆਂ 'ਚ 27% ਰਾਖਵਾਂਕਰਨ ਦਿੱਤਾ ਗਿਆ। ਪੰਜਾਬ ਦੇ ਵਿੱਚ 1962 ਚ OBC ਭਾਈਚਾਰਿਆਂ ਲਈ 2% ਰਾਖਵਾਂਕਰਨ, 1975 ਦੇ ਵਿੱਚ 5%, 2017 ਦੇ ਵਿੱਚ 12%, ਉਹ ਵੀ ਲਾਗੂ ਨਹੀਂ ਕੀਤਾ ਗਿਆ। ਦਲਿਤ ਔਰ ਪਛੜੇ ਨੂੰ ਹਰ ਖੇਤਰ 'ਚ ਧੱਕਿਆ ਗਿਆ। ਬਹੁਜਨ ਸਮਾਜ ਪਾਰਟੀ ਦੀ ਸਰਕਾਰ ਦਾ ਮਾਡਲ ਸਾਡੇ ਸਾਹਮਣੇ ਆ। ਭੈਣ ਕੁਮਾਰੀ ਮਾਇਆਵਤੀ ਜੀ ਨੇ ਹਰ ਖੇਤਰ ਵਿੱਚ ਦਲਿਤ ਔਰ ਪਛੜੇ ਵਰਗਾਂ ਨੂੰ ਆਬਾਦੀ ਦੇ ਹਿਸਾਬ ਨਾਲ ਬਰਾਬਰ ਨੁਮਾਇੰਦਗੀ ਦਿੱਤੀ। ਬਹੁਜਨ ਸਮਾਜ ਪਾਰਟੀ ਕੰਮ ਕਰਨ ਵਾਲਿਆਂ ਨੂੰ, ਇਮਾਨਦਾਰੀ ਨਾਲ ਕੰਮ ਕਰਨ ਵਾਲਿਆਂ ਨੂੰ ਫੋਰ ਫਰੰਟ ਤੇ ਲਿਆ ਰਹੀ ਹੈ ਔਰ ਜਿਹੜੇ ਬੜੇ ਲੰਬੇ ਸਮੇਂ ਤੋਂ ਅਹੁਦੇ ਲੈ ਕੇ ਬੈਠੇ ਸੀ, ਲੇਕਿਨ ਕੰਮ ਦੀ ਕਾਰਗੁਜ਼ਾਰੀ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਜਿਹੜੀ ਵਰਕ ਡਨ ਰਿਪੋਰਟ ਸੀ, ਉਹ ਬੜੀ ਨਿਲ ਵਾ ਜਾਂ ਜ਼ੀਰੋ ਆ। ਉਹਨਾਂ ਨੂੰ ਅਸੀਂ ਜਿਹੜਾ ਹੈਗਾ ਉਹ ਬੇਨਤੀ ਕਰ ਰਹੇ ਹਾਂ ਕਿ ਉਹ ਸੇਵਾ ਮੁਕਤ ਹੋਣ, ਘਰ ਬੈਠਣ, ਪਾਰਟੀ ਦੇ ਵੋਟਰ ਔਰ ਸਪੋਰਟਰ ਬਣੇ ਰਹਿਣ। ਅਹੁਦੇ ਉਹਨਾਂ ਨੂੰ ਦਈਏ ਜਿਹੜੇ ਗਲੀ ਗਲੀ, ਕੂਚੇ ਕੂਚੇ ਜਾ ਕੇ, ਘਰ ਘਰ ਜਾ ਸਕਦੇ ਆ। ਇਸ ਕਰਕੇ ਇਹ ਅਸੰਤੋਸ਼ ਨਹੀਂ, ਇਹ ਸੰਤੋਸ਼ ਦੀਆਂ ਗੱਲਾਂ ਹੋ ਰਹੀਆਂ ਆ ਔਰ ਸੰਤੋਸ਼ ਨੂੰ ਚੈੱਕ ਕੀਤਾ ਜਾ ਰਿਹਾ ਕਿ ਕਿੰਨਾ ਕੁ ਸੰਤੋਸ਼। ਮੈਂ ਇਸ ਇਕੱਠ ਨੂੰ ਮੈਂ ਹਜ਼ਾਰਾਂ ਦੇ ਇਕੱਠ ਦੇਖਣਾ ਚਾਹੁੰਦਾ ਸੀ, ਇਕੱਠ ਤੋਂ ਮੈਂ ਸੰਤੁਸ਼ਟ ਨਹੀਂ ਔਰ ਅਸੀਂ ਇਸ ਇਕੱਠ ਨੂੰ ਹਜ਼ਾਰਾਂ ਦਾ ਇਕੱਠ, ਮੈਨੂੰ ਇਹ ਉਮੀਦ ਹੈ ਅਗਲਾ ਜਿਹੜਾ ਅਸੀਂ ਇੱਥੋਂ ਕੋਈ ਵੀ ਬਠਿੰਡੇ ਦਾ ਪ੍ਰੋਗਰਾਮ ਦਵਾਂਗੇ, ਉਹ ਹਜ਼ਾਰਾਂ 'ਚ ਹੋਏਗਾ। ਰਾਜਸਥਾਨ ਦੇ ਵਿੱਚ ਜਿਹੜਾ ਸ਼ੈਲ ਸਿੰਘ ਨਾਂ ਦਾ ਮਾਸਟਰ ਸੀ, ਉਹਦੀ ਬਰਾਦਰੀ ਦੇ ਲੋਕ ਅੱਗੇ ਆਏ ਆ ਔਰ ਉਹਨਾਂ ਨੇ ਵੱਡੇ ਵੱਡੇ ਇਕੱਠ ਕਰਕੇ ਇਹ ਕਿਹਾ ਕਿ ਸ਼ੈਲ ਸਿੰਘ ਜਿਹੜਾ ਆ, ਇਹਨੇ ਜੋ ਕੀਤਾ ਠੀਕ ਕੀਤਾ। ਅੱਗੇ ਤਾਂ ਆਏ ਆ, ਲੇਕਿਨ ਮਨੂਵਾਦੀ ਸੋਚ ਨਾਲ ਆਏ ਆ, ਕਿਸੇ ਗਰੀਬ ਨਾਲ ਖੜੇ ਹੋਣ ਦੇ ਲਈ ਨਹੀਂ ਆਏ, ਜਿਹਦੀ ਬਹੁਜਨ ਸਮਾਜ ਪਾਰਟੀ ਨਿੰਦਾ ਕਰਦੀ। ਬਿਲਕੁਲ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ। ਅਸਲੀ ਗੱਲ ਇਹ ਆ ਕਿ ਜਿਨ੍ਹਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਿਹਾ ਗਿਆ, ਜਿਹਨੂੰ ਇਸ ਦੇਸ਼ ਦਾ, ਇਸ ਸੂਬੇ ਦਾ ਅੰਸ਼ ਔਰ ਵੰਸ਼ ਭਾਈ ਜੀਵਨ ਸਿੰਘ ਜੀ ਦਾ ਜਿਹੜਾ ਰੰਗਰੇਟਾ ਸਮਾਜ ਹੈ ਸਾਡਾ, ਉਹ ਪੰਜਵਾਂ ਸਾਹਿਬਜ਼ਾਦਾ ਕਰਕੇ ਤੱਕ ਵੀ ਯਾਦ ਕਰਦਾ। ਕਿਉਂ ਨਹੀਂ ਪੰਥ ਦੇ ਠੇਕੇਦਾਰਾਂ ਨੇ ਇਸ ਪੰਜਾਬ ਦੇ, ਦੇਸ਼ ਦੇ ਦਲਿਤਾਂ ਔਰ ਪਛੜੇ ਵਰਗਾਂ ਨੂੰ ਬਰਾਬਰ ਦੀ ਨੁਮਾਇੰਦਗੀ ਦਿੱਤੀ, ਬਰਾਬਰ ਦਾ ਮਾਣ ਸਨਮਾਨ ਦਿੱਤਾ? ਕਿਉਂ ਅੱਜ ਵੀ ਪੰਜਾਬ ਦੇ ਵਿੱਚ ਸਿਵਿਆਂ ਨੂੰ, ਦਲਿਤ ਸਿਵਿਆਂ ਨੂੰ, ਦਲਿਤ ਪਛੜੇ ਵਰਗਾਂ ਦੇ ਸਿਵਿਆਂ ਨੂੰ ਜਾਂਦੇ ਜਿਹੜੇ ਰਾਹ ਆ, ਉਹ ਵਾਹ ਕੇ ਖੇਤਾਂ ਵਿੱਚ ਮਿਲਾ ਲਏ ਜਾਂਦੇ ਆ? ਕਿਉਂ ਨਾ ਦਲਿਤ ਇੱਥੋਂ ਦਾ ਰੋਵੇ, ਕਿਉਂ ਨਾ ਚੀਕਾਂ ਮਾਰੇ? ਹਾਲਾਂਕਿ ਦਲਿਤ ਔਰ ਪਛੜਾ ਜਦ ਚੀਕਾਂ ਮਾਰਦਾ ਆ, ਬਹੁਤ ਸਾਰਿਆਂ ਦਾ ਦਰਦ ਸਹੀ ਹੁੰਦਾ ਆ, ਸ਼ਬਦਾਵਲੀ ਸਹੀ ਨਹੀਂ ਹੁੰਦੀ, ਪਰ ਹਜ਼ਾਰਾਂ ਸਾਲਾਂ ਤੋਂ ਇਸ ਦੇਸ਼ ਦਾ ਦਲਿਤ ਔਰ ਪਛੜਾ ਨਪੀੜਿਆ ਗਿਆ ਤੇ ਕਿੱਦਾਂ ਉਹ ਆਪਣੇ ਸ਼ਬਦ ਸਹੀ ਰੱਖ ਲਏ? ਗੜੀ ਤਾਂ ਕਿਸੇ ਤਰ੍ਹਾਂ ਆਪਣੇ ਤੇ ਕਾਬੂ ਰੱਖ ਲੈਂਦਾ ਜੀਭ ਤੇ, ਪਰ ਜਿਨ੍ਹਾਂ ਨੂੰ ਕੁੱਟਿਆ ਜਾ ਰਿਹਾ ਹਜ਼ਾਰਾਂ ਸਾਲਾਂ ਤੋਂ, ਜਿਨ੍ਹਾਂ ਦੇ ਮੂੰਹ ਕਾਲੇ ਕੀਤੇ ਜਾ ਰਹੇ, ਉਹ ਆਪਣੀ ਸ਼ਬਦਾਵਲੀ ਕਿੱਦਾਂ ਸਹੀ ਕਰ ਲੈਣ? ਔਰ ਮੇਰੀ ਇਹ ਬੇਨਤੀ ਆ, ਅਸੀਂ ਦਰਦਮੰਦ ਲੋਕ ਹੈ, ਸਾਨੂੰ ਹਜ਼ਾਰਾਂ ਸਾਲਾਂ ਤੋਂ ਪੀੜਾ ਵਿੱਚ ਰੱਖਿਆ ਗਿਆ। ਜਿਹੜੇ ਵੀ ਲੋਕ ਇਸ ਦਰਦ ਦੇ ਅੰਦੋਲਨ ਨੂੰ ਚਲਾ ਕੇ ਇਸ ਦਰਦ ਨੂੰ ਖਤਮ ਕਰਨਾ ਚਾਹੁੰਦੇ, ਮੇਰੀ ਉਹਨਾਂ ਅੱਗੇ ਬੇਨਤੀ ਆ, ਅਪੀਲ ਹੈ, ਜਿੱਦਾਂ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਕਹਿੰਦਾ, ਸਾਹਿਬ ਕਾਸ਼ੀ ਰਾਮ ਜੀ ਨੇ ਜਿੱਦਾਂ ਬੋਲਣਾ ਸਾਨੂੰ ਸਿਖਾਇਆ, ਹਰ ਜਾਤੀ ਹਰ ਧਰਮ ਨੂੰ ਨੁਮਾਇੰਦਗੀ ਵੀ ਦੇਣੀ ਹੈ, ਸਨਮਾਨ ਵੀ ਦੇਣਾ ਆ ਔਰ ਆਪਣੀ ਲੜਾਈ ਵੀ ਮਾਨ ਸਨਮਾਨ ਦੀ ਲੜਨੀ ਹੈ। ਇਸ ਤਰੀਕੇ ਨਾਲ ਚੱਲਣਾ ਆ।
ਗੰਗੂ ਇਹ ਚਾਹੁੰਦਾ ਦੇਸ਼ ਦਾ, ਮਨੂ ਇਹ ਚਾਹੁੰਦਾ ਇਹ ਜਾਤਾਂ ਆਪਸ ਵਿੱਚ ਲੜਨ, ਇਹ ਝਗੜਨ। ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹੋਏ ਮਨੂ ਦੇ ਹੱਥ ਠੋਕੇ ਨਹੀਂ ਬਣਨਾ ਕਿ ਮਨੂ ਦੀ ਤਰ੍ਹਾਂ ਇਹ ਜਾਤਾਂ ਆਪਸ ਵਿੱਚ ਲੜ ਪੈਣ, ਇਸ ਗੱਲ ਦਾ ਖਿਆਲ ਰੱਖਣਾ। ਬਿਲਕੁਲ ਫੇਲ ਰਹੀਆਂ ਆ। ਜੇਕਰ ਫੇਲ ਨਾ ਰਹੀਆਂ ਹੁੰਦੀਆਂ, ਅੱਜ ਪੂਰੇ ਪੰਜਾਬ ਦੇ ਹਰ ਗੁਰੂ ਘਰ ਦੇ ਵਿੱਚ ਰੰਗਰੇਟੇ ਕੇ ਗੁਰੂ ਕੇ ਬੇਟੇ ਦਾ ਜਿਹੜਾ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ। ਜੇ ਫੇਲ ਨਾ ਰਹੀਆਂ ਹੁੰਦੀਆਂ, ਜੇ ਫੇਲ ਨਾ ਹੁੰਦੀਆਂ, ਇਹ ਕਿਉਂ ਨਹੀਂ ਸਿੱਖਿਆ ਭੇਜੀ ਗਈ ਹਰ ਗੁਰੂ ਘਰ ਦੇ ਵਿੱਚ? ਬਾਣੀ ਇਹ ਕਹਿੰਦੀ ਆ, ਜਨਨੀ ਜਨੇ ਤੋ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਕੋ ਆਵੇ ਨੂਰ। ਨਾਲ ਇਹ ਵੀ ਕਿਹਾ ਗਿਆ, ਭਗਤ ਔਰ ਦਾਤੇ ਸੂਰਮੇ ਕਿਵੇਂ ਬਣਨਾ, ਕਿ ਬਵਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਕਿਆ ਬਾਬਾ ਜੀਵਨ ਸਿੰਘ ਦੀ ਕਹਾਣੀ ਨਹੀਂ ਸੀ ਬਣਦੀ? ਇਹ ਕਹਾਣੀ ਹਰ ਗੁਰੂ ਘਰ ਦੇ ਵਿੱਚ ਅੱਜ ਸੁਖਮਨੀ ਸਾਹਿਬ ਦੇ ਹੀ ਪਾਠਾਂ ਦੇ ਭੋਗ ਪਾ ਕੇ ਹਰ ਜਨ ਤੱਕ ਪਹੁੰਚਾਈ ਜਾਂਦੀ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਕਿਉਂ ਨਹੀਂ ਉਹਨਾਂ ਦੇ ਦਿਨ ਦੇਸੇ ਰੱਖੇ ਗਏ? ਕਿਉਂ ਨਹੀਂ ਬਾਬਾ ਦੀਪ ਸਿੰਘ ਦੇ 1.25 ਮਣ ਖੰਡੇ ਦੇ ਲਈ ਇੱਕ ਲੀਕ ਪਾਤੀ ਜਨ ਕਿ ਇਸ ਲੀਕ ਤੇ ਉਰਲਾ ਸਿੱਖ ਹੈ ਤੇ ਪਰਲਾ ਪਿੱਛੇ ਨੂੰ ਮੁੜ ਜਾ ਜਨਮ ਮੁੜਨਾ? ਕਿਉਂ ਨਹੀਂ ਉਹ ਕਹਾਣੀਆਂ ਉਹਨਾਂ ਦੇ ਜਦੋਂ ਦਿਨ ਦੇਸੇ ਆਉਂਦੇ ਆ ਗੁਰੂ ਘਰਾਂ 'ਚ ਯਾਦ ਕੀਤੇ ਜਾਂਦੇ? ਇੱਥੇ ਤਾਂ ਪਦਮ ਸ਼੍ਰੀ ਭਾਈ ਨਿਰਮਲ ਸਿੰਘ ਖਾਲਸਾ ਵਰਗੇ ਲੋਕ ਨੇ ਜਿਨ੍ਹਾਂ ਨੇ ਸਾਰੀ ਉਮਰ ਇਹ ਗੀਤ ਗਾਏ ਆ ਬਾਣੀ ਦੇ ਕਿ ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤੇ ਜਦੋਂ ਮਰਿਆ ਤੇ ਲਾਸ਼ਾਂ ਚਾਰ ਸਿਵਿਆਂ 'ਚ ਘੁੰਮਦੀਆਂ ਉਹਨਾਂ ਦੀਆਂ। ਇਹ ਦਰਕਾਰਿਆ ਜਾ ਰਿਹਾ ਪੰਜਾਬ ਦਾ ਦਲਿਤ ਔਰ ਪਛੜਾ। ਮੇਰੀ ਸਿੱਖ ਭਾਈਚਾਰੇ ਅੱਗੇ ਅਪੀਲ ਹੈ, ਹਲੇ ਵੀ ਬਹੁਤ ਸਾਰੇ ਲੋਕ ਬਹੁਤ ਚੰਗੇ ਆ ਸਿੱਖ ਧਰਮ ਦੇ ਵਿੱਚ, ਪੰਥ ਦੇ ਵਿੱਚ, ਜਿਨ੍ਹਾਂ ਦੇ ਕੋਲ ਠੇਕੇਦਾਰੀ ਆ, ਉਹਨਾਂ ਦੇ ਦਿਮਾਗ 'ਚ ਇਹ ਸੁਪਨਾ ਆ ਕਿ ਗੁਰੂ ਦੀ ਗੱਲ ਪੂਰੀ ਕਰਨੀ, ਮਾਨਸ ਕੀ ਜਾਤੀ ਸਭੇ ਏਕੇ ਪਹਿਚਾਣਬੋ। ਮੇਰੀ ਉਹਨਾਂ ਠੇਕੇਦਾਰਾਂ ਨੂੰ ਅਪੀਲ ਵਾ ਨਿਮਰਤਾ ਸਹਿਤ ਕਿ ਕਿਰਪਾ ਕਰਕੇ ਇਹਨਾਂ ਪਿੱਛੇ ਰਹਿ ਗਿਆਂ ਨੂੰ ਨਾਲ ਰਲਾਈਏ। ਫੈਸਲਾ ਭੈਣ ਕੁਮਾਰੀ ਮਾਇਆਵਤੀ ਜੀ ਨੇ ਕਰਨਾ। ਜੇਕਰ ਸਨਮਾਨਜਨਕ ਸੀਟਾਂ ਮਿਲਣਗੀਆਂ ਤਾਂ ਇਹ ਬਾਦਸਤੂਰ ਜਾਰੀ ਰਹੇ।